ਸਤਿ ਸ੍ਰੀ ਅਕਾਲ ਜੀ ਸਤਿਕਾਰਯੋਗ ਦੋਸਤੋ, ਇਹ ਹੜ੍ਹਾਂ ਦੀ ਗੱਲ ਕਰ ਕਰਦੇ ਸੀਗੇ ਬੈਠੇ ਤੇ ਵੀ ਕਿੰਨਾ ਨੁਕਸਾਨ ਹੋਇਆ, ਕਿੰਨਾ ਕੁਦਰਤ ਦਾ ਕਹਿਰ ਵਰਤਿਆ, ਤੇ ਬਾਕੀ ਦਾਨੀ ਸੱਜਣ ਵੀ ਬੜੀ ਸੇਵਾ ਕਰ ਰਹੇ ਨੇ। ਤੇ ਇਹਦੇ ਵਿੱਚੋਂ ਸਾਡਾ ਇੱਕ ਬੱਚਾ ਬੋਲਿਆ, ਮੈਨੂੰ ਕਹਿੰਦਾ ਵੀ ਡੈਡੀ, ਤੁਹਾਡੇ ਟਾਈਮ ਵੀ ਜਦੋਂ ਤੁਸੀਂ ਸਕੂਲ ਪੜ੍ਹਦੇ ਹੁੰਦੇ ਸੀਗੇ ਵੀ ਇੱਦਾਂ ਹੜ੍ਹ ਆਉਂਦੇ ਸੀ ਜਾਂ ਛੁੱਟੀਆਂ ਹੁੰਦੀਆਂ ਸੀ, ਬੱਚਿਆਂ ਨੂੰ ਤਾਂ ਹੁਣ ਛੁੱਟੀਆਂ ਛਾਟੀਆਂ ਦਾ ਹੀ ਹੁੰਦਾ। ਫਿਰ ਮੈਂ ਉਹ ਜਿਹੜੀ ਗੱਲ ਦੱਸੀ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗਿਆ ਵੀ ਅੱਜ ਤੋਂ ਪਚਵੰਜਾ ਕੁ ਬਵੰਜਾ ਤਰਵੰਜਾ ਪਚਵੰਜਾ ਸਾਲ ਪਹਿਲਾਂ ਆਮ ਹੜ੍ਹ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਅਤੇ ਅਸੀਂ ਉਦੋਂ ਪੜ੍ਹਨ ਜਾਂਦੇ ਹੁੰਦੇ ਸਕੂਲਾਂ ਦੇ ਵਿੱਚ ਕੋਈ ਸਫਾਈ ਸੇਵਕ ਤਾਂ ਹੁੰਦੀ ਨਹੀਂ ਸੀਗੀ। ਚਾਰ ਚਾਰ ਬੱਚਿਆਂ ਦੀ ਡਿਊਟੀ ਲਾ ਦਿੰਦੇ ਸੀ ਬਈ ਜਾ ਕੇ ਸਕੂਲ ਦੀ ਸਫਾਈ ਕਰਨੀ ਆ ਤੁਸੀਂ ਚਾਰਾਂ ਨੇ ਕੱਲ੍ਹ ਨੂੰ। ਉਹ ਕੁਦਰਤੀ ਉਹ ਸਾਡੇ ਚਾਰਾਂ ਦੇ ਵਿੱਚ ਮੇਰਾ ਵੀ ਨੰਬਰ ਸੀਗਾ ਅਤੇ ਅਸੀਂ ਗਏ। ਉਹ ਮੀਂਹ ਪੈਂਦਾ ਸੀ, ਕਿਤੇ ਨਾਲ ਗੁਆਂਢੀਆਂ ਦਾ ਕੋਠਾ, ਅਮਲੀ ਸੀਗੇ, ਉਹਨਾਂ ਦਾ ਕੋਠਾ ਚੋਣ ਲੱਗ ਗਿਆ। ਉਹਨਾਂ ਨੇ ਸਾਰੇ ਡੰਗਰ ਸਕੂਲ ਦੇ ਵਿੱਚ ਬੰਨ੍ਹਤੇ, ਬਰਾਂਡੇ ਵਿੱਚ ਬੋਤਾ ਬੰਨ੍ਹਤਾ, ਖੱਬੇ ਸੱਜੇ ਬੌਲਦ ਡੰਗਰ ਪਸ਼ੂ ਸਾਰਾ ਭਰਿਆ ਪਿਆ। ਅਤੇ ਅਸੀਂ ਦੇਖਿਆ ਵੀ ਇਹ ਤਾਂ ਡੰਗਰ ਬੰਨ੍ਹੇ। ਅਸੀਂ ਉਹਨਾਂ ਦੇ ਘਰੇ ਗਏ ਅਤੇ ਉਹ ਘਰੇ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਛੁੱਟੀ ਕਰ ਲਓ ਚਾਰ ਪੰਜ ਦਿਨ। ਉਹੀ ਆ, ਚਲੋ ਆਖਿਆ ਵੀ ਇਹਨੇ ਛੁੱਟੀ ਕਹਤਾ ਵੀ ਛੁੱਟੀ ਹੋ ਗਈ ਹੋਣੀ ਆ, ਵੀ ਆਪਾਂ ਇੱਥੇ ਖੇਡਦੇ ਹਾਂ। ਅਸੀਂ ਆਲੇ ਦੁਆਲੇ ਮੱਝਾਂ ਦੇ ਡੰਗਰਾਂ ਦੇ ਖੇਲਣ ਲੱਗ ਗਏ। ਅਤੇ ਉਹ ਜਦੋਂ ਟਾਈਮ ਹੋਇਆ ਮਾਸਟਰ ਆਏ ਜੀ, ਉਹ ਸਾਨੂੰ ਖੇਡਦੇ ਸਾਡੇ ਕੰਨ ਫੜੇ ਅਤੇ ਦੋ ਦੋ ਥੱਪੜ ਲਾਏ ਵੀ ਤੂੰ, ਅਸੀਂ ਤੁਹਾਨੂੰ ਸਫਾਈ ਨੂੰ ਕਿਹਾ, ਤੁਸੀਂ ਆ ਕੇ ਆਪਦੇ ਡੰਗਰ ਬੰਨ੍ਹੀ ਬੈਠੇ ਹੋ। ਉਹ ਜਦੋਂ ਅਸੀਂ ਸਮਝਾਈ ਗੱਲ ਵੀ ਅਸੀਂ ਕਿਹਾ ਵੀ ਡੰਗਰ ਸਾਡੇ ਨਹੀਂ ਹੈਗੇ, ਡੰਗਰਾਂ ਨੂੰ ਤਾਂ ਅਸੀਂ ਕਹਿ ਕੇ ਆਏ ਹਾਂ ਵੀ ਖੋਲ੍ਹ ਲਓ, ਅਤੇ ਉਹਨੇ ਸਾਨੂੰ ਕਿਹਾ ਵੀ ਜਿੰਨਾ ਚਿਰ ਮੀਂਹ ਨਹੀਂ ਹਟਦਾ ਛੁੱਟੀ ਕਰ ਲਓ। ਅਤੇ ਉਹ ਕਹਿੰਦਾ ਵੀ ਛੁੱਟੀ ਨੂੰ ਵੀ ਉਹ ਕਿਹੜਾ ਸਿੱਖਿਆ ਮੰਤਰੀ ਹੈ ਵੀ ਛੁੱਟੀ ਲਗਾ ਲਓ, ਜਾ ਕੇ ਖੋਲ੍ਹੋ ਡੰਗਰ। ਇਹ ਡੰਗਰ ਖੋਲ੍ਹੇ ਜੀ, ਡੰਗਰ ਖੋਲ੍ਹੇ, ਫਿਰ ਸਾਰਾ ਗੋਹਾ ਚੱਕਿਆ, ਮੂਤ ਵਗੈਰਾ ਸਾਰਾ ਸਫਾਈ ਕੀਤੀ, ਸਾਨੂੰ ਬਾਰਾਂ ਇੱਕ ਵੱਜ ਗਿਆ। ਫਿਰ ਅਸੀਂ ਘਰੇ ਨਹਾਉਣ ਧੋਣ ਚਲੇ ਗਏ। ਅਤੇ ਮਤਲਬ ਉਹਦਾ ਟਾਈਮ ਅਤੇ ਅੱਜ ਦੇ ਟਾਈਮ 'ਚ ਕਿੰਨਾ ਫਰਕ ਆ। ਅੱਜ ਕੱਲ੍ਹ ਬੱਚੇ ਨੂੰ ਥੋੜ੍ਹਾ ਜਿਹਾ ਕੋਈ ਮੀਂਹ ਜ਼ਿਆਦਾ ਪੈਂਦਾ ਹੋਵੇ ਜਾਂ ਹੜ੍ਹ ਆ ਜਾਣ, ਛੁੱਟੀਆਂ ਹੋ ਜਾਂਦੀਆਂ ਨੇ, ਬੱਚੇ ਖੁਸ਼ ਹੁੰਦੇ ਨੇ। ਯਾਨੀ ਪਹਿਲਾਂ ਬੱਚਾ ਇੰਨਾ ਫਰਕ ਸੀ। ਫਿਰ ਫਿਰ ਬੱਚਾ ਵੀ ਬੜਾ ਹੱਸਿਆ, ਕਹਿੰਦਾ ਯਾਰ ਉਸ ਟਾਈਮ ਵੀ ਕਈ ਵਾਰੀ ਕਰਨੀ ਕਿਸੇ ਹੋਰ ਨੂੰ ਹੁੰਦੀ ਆ, ਭਰਨੀ ਕਿਸੇ ਹੋਰ ਨੂੰ ਪੈਂਦੀ ਆ। ਡੰਗਰ ਕਿਸੇ ਹੋਰ ਨੇ ਬੰਨੇ, ਜੁੱਤੀਆਂ ਜੁੱਤੀਆਂ ਸਾਡੇ ਪੈ ਗਈਆਂ। ਸਤਿ ਸ਼੍ਰੀ ਅਕਾਲ।